ਬਹੁਤ ਜਿਆਦਾ ਅਸਰ ਆਜੀ 10:00 ਵਜੇ ਤੱਕ ਲੋਕ ਨਿਕਲਦੇ ਨੇ ਤਕਰੀਬਨ ਉਹ ਵੀ ਕੋਈ ਡਿਊਟੀ ਵਾਲਾ ਕੋਈ ਬੈਂਕ ਵਾਲਾ ਪਿਆਮ ਮਜਬੂਰੀ ਵਾਸਤ ਉਸ ਤੋਂ ਬਾਅਦ ਤਾਂ ਇੱਥੇ ਐ ਲੱਗਦਾ ਜਿਵੇਂ ਕਰਫੂ ਲੱਗਿਆ ਹੁੰਦਾ ਗਰਮੀ ਲੋ ਨਾ ਫੂਕੇ ਪੈਨੇ ਲੋਕ ਧੁੱਪ ਦੇ ਵਿੱਚ ਬੇਵੋਸਣ ਵਾਲਾ ਕੰਮ ਹੋਇਆ ਪਿਆ ਆਮ ਬੰਦਾ ਸਿਆਣਾ ਬੰਦਾ ਤਾਂ ਆਪਣੇ ਬੱਚਿਆਂ ਨੂੰ ਕਹਿੰਦਾ ਕਿ ਘਰੇ ਛੱਡ ਜੋ ਕਾਰੋਬਾਰ ਤੇ ਕਿਵੇਂ ਕਾਰੋਬਾਰ ਤਾਂ ਬਸਨ ਦਾ ਤਾਂ ਜਮੀ ਖਤਮ ਹੋਇਆ ਪਿਆ ਗਰਮੀ ਕਰਕੇ 4:00 ਵਜੇ 10:00 ਤੋਂ 4:00 ਵਜੇ ਤੱਕ ਤਾਂ ਸਵਾਰੀ ਨਹੀਂ ਹੁੰਦੀ ਤੁਸੀਂ ਬੱਸ ਅੱਡੇ ਹੀ ਦੇਖ ਲਓ ਤਕਰੀਬਨ ਅੱਧਣੋਂ ਬਾਅਦ ਬੱਸਾਂ 11:00 ਖੜ ਚੁੱਕੀਆਂ ਨੇ ਕਿਹੜਾ ਪਹਿਲਾ ਕਿਹੜਾ ਲੱਟ ਦੁਪਹਿਰ ਦਾ ਗੀੜੇ ਨਹੀਂ ਲਾਉਂਦੀਆਂ ਗੱਡੀਆਂ ਫਕੀਜਲ ਵੀ ਨਹੀਂ ਪੂਰਾ ਹੋ ਰਿਹਾ 100 ਪੀਟ ਲੀਟਰ ਦੀ ਜਲ ਤੇ ਪਹਿਲੇ ਪਿਛਲੇ ਸਾਲਾਂ ਦੇ ਖਦੇਦਾ ਕਹਿ ਰਹੇ ਨਹੀਂ ਇੰਨਾ ਨਹੀਂ ਤੇ ਹੋ ਰੇ ਰਸਾਲ ਕਰਮੀ ਵੱਧ ਰਹੀ ਆ ਇਹਦੀ ਹੈਗੀ ਇੱਕ ਵਜਾ ਹੀ ਆ ਵੀ ਤਰਖਤ ਹੈ ਨਹੀਂ ਹੁਣ ਪਟਿਆਲੇ ਤੋਂ ਸਰਹੰਦ ਰੋਡ ਬਣਿਆ ਸਾਰੇ ਤਰਖਤ ਪਹਿਲਾਂ ਵੱਡੇ ਨੇ ਅੱਲਾ ਕਿ ਉਹ ਬਚਾਏ ਜਾ ਸਕਦੇ ਕਿਹੇ ਤਰੀਕੇ ਨਾਲ ਗਵਰਨਮੈਂਟ ਪਹਿਲਾਂ ਉਹ ਠੇਕੇਦਾਰ ਨੇ ਤਰਖਤ ਵੱਢ ਲੈ ਸੜਕ ਜਾਂ 2-3 ਸਾਲ ਲੱਗਣੇ ਨੇ ਬੰਦ ਨੂੰ ਲੱਖਾਂ ਹੀ ਤਰਖਤਾਂ ਦੀ ਬਲੀ ਦੇ ਚੁੱਕੇ ਨੇ ਸਰਕਾਰ ਨੂੰ ਚਾਹੀਦਾ ਵੀ ਦਰਾਖਤਾਂ ਸੜਕਾਂ ਦੇ ਦਰਾਖਤਾਂ ਹੋਣ ਬੱਸ ਸਟੈਂਡ ਤੇ ਕੋਈ ਪ੍ਰਬੰਧ ਹੈਗਾ ਲੋਕਾਂ ਨੂੰ ਜੋ ਪੱਖੇ ਲਈ ਜਾਂਦਾ ਨਹੀਂ ਪਾਸੜ ਦੇ ਅੰਦਰ ਤਾਂ ਹੈ ਇੱਕ ਤਾਂ ਬੇਨ ਮਜਬੂਰੀ ਇੱਥੇ ਹੀ ਆ ਵੀ ਪਾਣੀ ਦਾ ਠੰਡੇ ਪਾਣੀ ਦਾ ਵਾਟਰ ਕੂਲਰ ਕੋਈ ਨਹੀਂ ਹੈਗਾ ਇੱਦਾਂ ਬੱਸ ਸਟਾ ਇੱਕ ਆ ਸੱਤ ਦੇ ਉੱਪਰ ਪੱਖੇ ਨਹੀਂ ਆ ਬਾਹਰ ਸੈਟ ਦੇ ਉੱਤੇ ਬਹੁਤ ਗਰਮੀ ਦਾ ਸ੍ਰੇਫ ਲੱਗ ਜਿੰਨਾ ਕਦਮੇ ਹੱਥੋਂ ਵੱਧ ਆ ਰਹੇ ਅਰੇ ਲੋ ਹੁਣ ਆਏ 10 ਵਜੇ ਤੋਂ ਬਾਅਦ ਐਨੀ ਗਰਮੀ ਪੈਂਦੀ ਆ ਰੇ ਰੱਬ ਦਾ ਆ ਜਿਹੜੇ ਦਰਾਖਤ ਵੱਢ ਹੋ ਰਹੇ ਇਹਨਾਂ ਦੇ ਬਲਾਕ ਕਰਨੀ ਆ ਪਹੁੰਚ ਹੋਣੀ ਇਹ ਦਿਨ ਦੋ ਕਿਥੇ ਆਉਂਦੇ ਦਿਨ ਦੇ ਵਿੱਚ ਕਿਹੋ ਜਿਹੇ ਹਾਲਾਤ ਬਹੁਤਰੇ ਹਾਲਾਤ ਹੈ ਕਾਰੋਬਾਰ ਤੇ ਕਿੰਨਾ ਕਸਰ ਹਾਂਜੀ ਕਾਰੋਬਾਰ ਤੇ ਕਿੰਨਾ ਕਸਰ ਬਹੁਤ ਅਸਰਾਈ ਕਾਰੋਬਾਰ ਤੇ ਟਰਾਂਸਪੋਰਟ ਫੈਲ ਹੁੰਦੀ ਯਾਰ ਵੀ ਇਹ ਕਾਸਟੇਟ ਤੇ ਫੈਸਿਲਿਟੀ ਹੈਗੀ ਇਹ ਕੋਈ ਗਰਮੀ ਤੋਂ ਬਚਾ ਪਾ ਪਾਣੀ ਠੰਡੇ ਦੇ ਹੈ ਨਹੀਂ ਜੀ ਪੱਕੇ ਪੁੱਕੇ ਜਾਂ ਹੋਰ ਨਹੀਂ ਪੱਕੇ ਲੱਗੇ ਹੋਏ ਕੋਈ ਉਧਰੋਂ ਹਲਦਾ ਕੋਈ ਉਧਰੋਂ ਹਲਦਾ ਨਹੀਂ ਰੁੱਖ ਕਿੰਨੇ ਕਰਨੇ ਬਸਟਾਂ ਦੇ ਬਸਟਾਂ 'ਚ ਕੋਈ ਵੀ ਦਰਖਤ ਨਹੀਂ ਫੈਜੀ ਇੱਕ ਆਹ ਦਰਖਤ ਹੈ ਉਹ ਵੀ ਮੰਦਰ ਦੇ ਨਾਲ ਬਹੁਤ ਗਰਮੀ ਹੈ ਜੀ ਪਰसों 48 ਸੀ ਕੱਲ 46 ਤੇ ਆਟੋ ਡਰਾਈਵਰ ਆ ਮੈਂ ਸਵਾਰੀ ਹੈ ਨਹੀਂ ਜਮਾਂਗੀ ਗਰਮੀ ਕਰਕੇ ਲੋਕ ਨਿਕਲਦੇ ਨਹੀਂ ਪਏ ਬੱਸਾਂ 'ਚ ਸਵਾਰੀ ਹੋਊਗੀ ਤਾਂ ਸਾਨੂੰ ਸਵਾਰੀ ਮਿਲਣੀ ਆ ਬੱਸਾਂ ਹੀ ਖਾਲੀ ਨੇ ਬੱਸ 'ਚ ਸਵਾਰੀ ਹੋਊਗੀ ਤਾਂ ਸਾਡੇ ਕੋਲ ਸਵਾਰੀ ਹੋਊਗੀ ਆਟੋ ਵਾਲਿਆਂ ਨੂੰ ਕਿੰਨੇ ਵਜੇ ਤੱਕ ਕਿੰਨੇ ਵਜੇ ਤੱਕ ਇਹ ਹਾਲਾਤ ਰਹਿੰਦੇ ਆ ਆਹ ਦੇਖ ਲਓ ਜੀ 10 ਵਜੇ ਤੋਂ ਸ਼ੁਰੂ ਹੋ ਗਿਆ ਕੰਮ 5 ਵਜੇ ਤੱਕ ਤਾਂ ਐਵੇਂ ਅਜੇ ਮਟਰਥਿਓ ਲੱਗ ਜਾਣਾ 5 ਵਜੇ ਤੋਂ ਬਾਅਦ ਥੋੜੀ ਹਲਚਲ ਜੀ ਹੁੰਦੀ ਆ ਇਹ 10 ਵਜੇ ਤੋਂ 5 ਵਜੇ ਤੱਕ 4 ਵਜੇ ਤੱਕ ਇਦਾਂ ਹੀ ਰਹਿਣਾ ਪੂਰੀ ਜਰਨੀ ਵਿੱਚ ਕਿਹ ਵਜਾ ਕੀ ਮੱਲੇ ਲਗਾਤਾਰ ਹੱਦ ਸਰਵ ਕਰਦੀ ਫੱਤੀ ਜਾ ਰਹੀ ਹੈ। ਖੂਨ ਵਧੇ ਜਾ ਰਹੇ ਨੇ ਜੀ ਬਹੁਤ। ਪਟਿਆਲਾ ਰੋਡ ਖਾਲੀ ਕਰਤਾ ਜੀ। ਆਇਆ ਇਹ ਵੀ ਕਰਨ ਜਾਉਂਦਾ। ਦਰਖਤ ਲਾਓ ਬਸ ਲੋਕਾਂ ਨੂੰ ਇਹ ਅਪੀਲ ਹੈ। ਬਾਤ ਕਰਦੇ ਗਰਮੀ ਤੋਂ بچਣ ਲਈ ਕੋਈ ਹੈ ਸਮਾਨ ਨੂੰ ਦੇ ਤਾਪ ਪੱਕੇ ਜਾਂ ਕੋਈ ਠੰਡਾ ਪਾਣੀ ਤੁਹਾਡੇ ਸਾਹਮਣੇ ਆ ਪਾ ਕੂਲਰ ਪਾਣੀ ਦਾ ਹੈ ਨਹੀਂ ਉਹ ਹੈ ਪੱਖਾ ਪੱਖਾ ਦੇਖ ਲਓ ਯਾਰ ਇੱਕ ਆ ਲੱਗੀਆਂ ਦਿਖਾਓ ਜੀ ਆ ਲੱਗੀਆਂ ਤੇ ਕੋਈ ਪੱਖਾ ਨਹੀਂ ਕਰਦੇ ਤੇ ਲੋਕਾਂ ਨੂੰ ਬਚਾਅ ਮਿਲ ਹਾਂ ਰਾਤ ਮਲੇ ਲੱਗਣੀ ਚਾਹੀਦੀ ਪੱਕੇ ਲੱਗਣ ਕੂਲਾ ਲੱਗੇ ਠੰਡੇ ਪਾਣੀ ਦਾ